ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ, ਕੋਠੀ ਬਾਬਾ ਦੀਪ ਸਿੰਘ ਨਗਰ, 100 ਗਜ ਦੀ। ਡਿਮਾਂਡ ਇਹਨਾਂ ਦੀ 31 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂ। ਆ ਵਾਸ਼ਿੰਗ ਏਰੀਆ ਆ ਗਿਆ ਜੀ, ਖੁੱਲ੍ਹਾ ਪੋਰਚ ਆ ਗਿਆ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ। ਆ ਲੌਬੀ ਆ ਗਈ ਜੀ ਤੇ ਨਾਲ ਹੀ ਇਹਦੇ ਆ ਕਿਚਨ ਆ ਗਿਆ ਜੀ। ਕੋਠੀ ਵਿੱਚ ਦੋ ਬੈੱਡਰੂਮ ਹੈ, ਲੌਬੀ ਹੈ, ਕਿਚਨ ਹੈ ਤੇ ਬਾਥਰੂਮ ਬਣਿਆ ਹੋਇਆ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ, 100 ਗਜ ਦੇ ਵਿੱਚ ਹੈ, ਬਾਬਾ ਦੀਪ ਸਿੰਘ ਨਗਰ। ਡਿਮਾਂਡ ਇਹਨਾਂ ਦੀ 31 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂ। ਸਾਡੀ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ, Facebook ਤੇ Instagram ਤੇ ਫੋਲੋ ਕਰ ਦਿਓ, ਤਾਂ ਕਿ ਤੁਹਾਡੇ ਤਾਈਂ ਸਾਡੀ ਵੀਡੀਓ ਪਹੁੰਚ ਸਕੇ। ਕਿਸੇ ਵੀਰ ਭਰਾ ਨੇ ਐਡ ਕਰਾਉਣੀ ਹੈ, ਐਡ ਦਾ ਕੋਈ ਪੈਸਾ ਨਹੀਂ ਲੈਂਦੇ ਅਸੀਂ, ਬਿਲਕੁਲ ਫ੍ਰੀ ਹੈ। ਬਹੁਤ ਵਧੀਆ ਖੁੱਲ੍ਹਾ ਬੈੱਡਰੂਮ ਬਣਿਆ ਹੋਇਆ ਜੀ, 100 ਗਜ ਦੇ ਵਿੱਚ ਹੈ, ਬਾਬਾ ਦੀਪ ਸਿੰਘ ਨਗਰ। ਵਧੀਆ ਲੋਕੇਸ਼ਨ ਤੇ ਕੋਠੀ ਹੈ 100 ਗਜ ਦੀ। ਆਹ ਬਾਥਰੂਮ ਆ ਗਿਆ ਜੀ। ਸਿੰਗਲ ਸਟੋਰੀ ਹੈ, ਵਧੀਆ ਲੋਕੇਸ਼ਨ ਤੇ ਕੋਠੀ ਬਣੀ ਵੀ ਹੈ ਜੀ। ਦੋ ਬੈੱਡਰੂਮ ਹੈ, ਲੌਬੀ ਹੈ, ਕਿਚਨ ਹੈ, ਬਾਥਰੂਮ ਹੈ ਜੀ। ਸਿੰਗਲ ਸਟੋਰੀ ਆ, ਪੌੜੀਆਂ ਜਾਂਦੀਆਂ ਜੀ ਉੱਪਰ ਤੇ ਫਰਸ਼ ਲੱਗੀ ਵੀ ਉੱਪਰ। ਬਹੁਤ ਵਧੀਆ ਬਣੀ ਵੀ ਹੈ ਕੋਠੀ ਸਿੰਗਲ ਸਟੋਰੀ ਤੇ ਡਿਮਾਂਡ ਇਹਨਾਂ ਦੀ 31 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।